ਤੁਸੀਂ ਮੂਰਤ ਨਾ ਪੂਜੋ, ਪਰ ਪੂਜਦੇ ਰਹੇ ਤੇ ਤੁਸਾਂ ਨਾਲ ਜੋ ਅੱਗੇ ਅਹਿਲੂਆ ਆਹਾ ਸੋ ਮੱਛ ਹੋਇਆ। ਫੇਰ ਤੁਸੀਂ ਮਿਲ ਕਰ ਰਾਜੇ ਜਨਕ ਪਾਸ ਖੜੇ ਹੋਏ ਤਾਂ ਤੁਸਾਂ ਆਖਿਆ, ਰਾਜਾ ਜੀ ਇਹ ਕਿਆ ਹੁਆ? ਅਸਾਂ ਤੇਰਾ ਆਖਿਆ ਮੰਨਿਆ ਸੀ ਅਤੇ ਅਸੀਂ ਜੇ ਫੇਰ ਜਨਮ ਸੁੱਟੇ, ਇਹ ਤੁਸਾਡੇ ਆਤਮੇ ਕਿਆ ਆਈ? ਤਾਂ ਫੇਰ ਜਨਕ ਜੀ ਕਿਹਾ, ਭਾਈ ਮੈਂ ਤੁਸਾਨੂੰ ਸੱਚ ਦ੍ਰਿੜਾਇਆ ਸੀ, ਮੈਂ ਤੁਸਾਨੂੰ ਝੂਠ ਨਹੀਂ ਦ੍ਰਿੜਾਇਆ। ਤੁਸੀਂ ਮੇਰੇ ਆਖੇ ਲੱਗੇ ਨਹੀਂ ਤਾਂ ਮੈਂ ਕਿਆ ਕਰਾਂ? ਪਰ ਮੇਰੀ ਸੇਵਾ ਦਾ ਤੁਸਾਨੂੰ ਇਹੋ ਫਲ ਹੈ ਜੋ ਤੁਸੀਂ ਮਨੁੱਖ ਜਨਮ ਆਵੋਗੇ। ਤਾਂ ਫੇਰ ਤੁਸੀਂ ਆਖਿਆ ਜੋ ਜੀ ਅਸੀਂ ਜਨਮ ਹੀ ਆਉਂਦੇ ਰਹੀਏਗੇ ਕਿ ਸਾਡੀ ਖਲਾਸੀ ਹੋਸੀ। ਤਾਂ ਰਾਜੇ ਜਨਕ ਕਿਹਾ, ਭਾਈ ਤੁਸਾਡੀ ਭਗਤ ਪੂਰਨ ਹੋਈ, ਪਰ ਜਨਮ ਪੋ ਕੇ ਕਲਯੁਗ ਵਿੱਚ ਉਤਰੋਗੇ ਅਤੇ ਕਲਯੁਗ ਵਿੱਚ ਤੁਸਾਨੂੰ ਪੂਰਨ ਪੁਰਖ ਮਿਲੇਗਾ ਅਤੇ ਕਲਯੁਗ ਵਿੱਚ ਨਾਨਕ ਨਾਉ ਪਵੇਗਾ ਅਤੇ ਤੁਸਾਡੇ ਸਾਥ ਬਹੁਤ ਲੋਕ ਤਰਨਗੇ ਅਤੇ ਮੈਂ ਤੁਹਾਨੂੰ ਆ ਕੇ ਢੂੰਡ ਮਿਲਾਂਗਾ। ਤਾਂ ਇੰਦਰਸੈਨ ਨੂੰ ਆਖਿਆ, ਸੋ ਸੁਣ ਭਾਈ, ਕਾਈ ਹੋਰ ਨਿਸ਼ਾਨੀ ਮੰਗੇ ਤਾਂ ਵੀ ਦੇਵਾਂ, ਅਤੇ ਜੇ ਇਹੋ ਨਿਸ਼ਾਨੀ ਤੇ ਨਿਸ਼ਾ ਹੋਈ ਆ ਤਾਂ ਤੂੰ ਜਾਣ। ਇੰਦਰਸੈਨ ਬੋਲਿਆ, ਜੀ ਧੰਨ ਭਾਈ, ਮੇਰੇ ਧੰਨ ਭਾਗ ਜੋ ਮੈਨੂੰ ਦਰਸ਼ਨ ਹੋਇਆ। ਤਾਂ ਇੰਦਰਸੈਨ ਮੱਥਾ ਟੇਕਿਆ, ਅੱਗੋਂ ਬੋਲਿਓ ਨਹੀਂ। ਜਾਂ ਇੱਕ ਘੜੀ ਗੁਜ਼ਰੀ ਤਾਂ ਬੋਲਿਆ, ਜੀ ਇੱਕ ਜਵਾਬ ਤੂੰ ਮੈਨੂੰ ਦੇ। ਤਾਂ ਗੁਰੂ ਨਾਨਕ ਜੀ ਆਖਿਆ, ਆਖ ਭਾਈ ਇੰਦਰਸੈਨ, ਨਿਸੰਗ ਆਖ। ਤਾਂ ਇੰਦਰਸੈਨ ਆਖਿਆ, ਜੀ ਹੁਣ ਤੇਰਾ ਮਨੋਰਥ ਕਿਆ ਹੈ? ਤਾਂ ਗੁਰੂ ਨਾਨਕ ਜੀ ਆਖਿਆ, ਮੇਰਾ ਮਨੋਰਥ ਇਹ ਆਹ ਜੋ ਅਸੀਂ ਇਕੱਠੇ ਰਹਿੰਦੇ ਆਏ ਅਤੇ ਤੁਸਾਂ ਭਗਤੀ ਵੀ ਵੱਡੀ ਕੀਤੀ ਆਹੀ, ਇਸ ਵਾਸਤੇ ਅਸੀਂ ਤੁਸਾਂ ਪਾਸ ਆਏ ਆਹੇ। ਤਾਂ ਇੰਦਰਸੈਨ ਆਖਿਆ, ਤੈਨੂੰ ਪਰਮੇਸ਼ਰ ਆਂਦਾ ਹੈ ਤਾਂ ਸਾਡਾ ਉਧਾਰ ਕਰ ਦੇ ਵੰਜ, ਤੁਧ ਅਸਾਂ ਨਾਲ ਬਚਨ ਕੀਤਾ ਆਹਾ। ਤਾਂ ਇੰਦਰਸੈਨ ਬੋਲਿਆ, ਭਾਈ ਬਾਲਾ ਜੀ, ਮੈਂ ਵੀ ਨਾਨਕ ਜੀ ਦਾ ਸੇਵਕ ਹਾਂ ਅਤੇ ਮੈਂ ਵੀ ਜਾਣਦਾ ਹਾਂ ਤੁਸਾਂ ਮੇਰੇ ਉੱਤੇ ਵੱਡੀ ਦਇਆ ਕੀਤੀ ਹੈ, ਪਰ ਜੇ ਕਰਦੇ ਹੋ ਤਾਂ ਕੁਝ ਝੰਡੇ ਦਾ ਕਰੋ। ਜੋ ਕੁਝ ਝੰਡੇ ਨਾਲ ਕਰੋਗੇ ਸੋ ਅਸਾਂ ਨਾਲ ਵੀ ਹੋਸੀ। ਤਾਂ ਗੁਰੂ ਨਾਨਕ ਜੀ ਬੋਲਿਆ, ਸੁਣ ਭਾਈ ਇੰਦਰਸੈਨ, ਅਸੀਂ ਤੇਰੇ ਵਾਸਤੇ ਆਏ ਹਾਂ ਅਤੇ ਝੰਡੇ ਦੇ ਵਾਸਤੇ ਵੀ ਆਏ ਹਾਂ, ਪਰ ਤੇਰੇ ਨਾਲ ਸਾਡਾ ਬਚਨ ਆਹਾ। ਤਾਂ ਇੰਦਰਸੈਨ ਆਖਿਆ, ਜੀ ਬਚਨਾਂ ਦਾ ਪੂਰਾ ਹੈ, ਪਰ ਬਚਨ ਤਾਂ ਤੇਰਾ ਪੂਰਾ ਹੋਇਆ ਅਤੇ ਜੋ ਕੁਝ ਤੁਸੀਂ ਚਾਹੁੰਦੇ ਹੋ ਸੋ ਅਸਾਨੂੰ ਖੁਸ਼ੀ ਨਹੀਂ ਆਉਂਦੀ। ਅਸਾਂ ਤਾਂ ਆਪ ਹੀ ਨਾਲ ਕੰਮ ਹੈ, ਹੋਰ ਅਸਾਨੂੰ ਖੁਸ਼ੀ ਨਹੀਂ ਆਉਂਦੀ। ਜੋ ਕੁਝ ਕਰਦੇ ਹੋ ਸੋ ਝੰਡੇ ਨਾਲ ਕਰਦੇ ਹੋ, ਝੰਡੇ ਨਾਲ ਕਰੋਗੇ ਤਾਂ ਅਸਾਂ ਨਾਲ ਹੋਸੀ। ਤਾਂ ਗੁਰੂ ਨਾਨਕ ਜੀ ਆਖਿਆ, ਰਜਾਈ ਤੁਸਾਡੀ ਅਸਾਂ ਬਚਨ ਪੂਰਾ ਕਰਨਾ ਆਹਾ, ਅੱਗੇ ਜੋ ਤੁਸਾਂ ਭਾਵੇ ਸੋ ਥਾਏ ਪਵੇ। ਤਾਂ ਇੰਦਰਸੈਨ ਕਿਹਾ, ਆਓ ਭਾਈ ਝੰਡਾ, ਜੋ ਕਿਛ ਗੁਰੂ ਨਾਨਕ ਜੀ ਆਖਦੇ ਹਨ ਮੰਨੋ। ਤਾਂ ਝੰਡਾ ਬਾਢੀ ਬੋਲਿਆ, ਜੀ ਕਿਆ ਜਾਣਾ ਜੋ ਨਾਨਕ ਜੀ ਕਿਆ ਆਖਦੇ ਹਨ। ਤਾਂ ਗੁਰੂ ਨਾਨਕ ਜੀ ਰਾਗ ਰਾਮਕਲੀ ਵਿੱਚ ਸ਼ਬਦ ਬੋਲਿਆ, ਮਹੱਲਾ ਪਹਿਲਾ।
ਈਂਧਨ ਤੇ ਬੈਸੰਤਰ ਭਾਗੈ, ਮਾਟੀ ਕੋ ਜਲ ਦਹਿ ਦਿਸ ਤਿਆਗੈ। ਊਪਰ ਚਰਨ ਤਲੈ ਆਕਾਸ, ਘਟ ਮਹਿ ਸਿੰਧ ਕੀਓ ਪਰਗਾਸ। ਐਸਾ ਸਮਰੱਥ ਹਰਿ ਜੀਉ ਆਪ, ਨਿਮਖ ਨ ਬਿਸਰੈ ਜੀ ਭਗਤਨ ਕੈ। ਆਠ ਪਹਿਰ ਮਨ ਤਾ ਕੋ ਜਾਪ। ਰਹਾਉ। ਤਾਂ ਝੰਡੇ ਆਖਿਆ, ਜੀ ਮੈਂ ਤਾਂ ਕਿਛ ਨਹੀਂ ਸਮਝਿਆ। ਤਾਂ ਗੁਰੂ ਨਾਨਕ ਜੀ ਅਰਥ ਦਿੱਤਾ, ਈਂਧਨ ਦੇਹ ਵਿੱਚ ਹੱਡੀਆਂ ਹਨ ਅਤੇ ਬੈਸੰਤਰ ਦੇਹੀ ਵਿੱਚ ਜਠਰ ਅਗਨੀ ਹੈ ਅਤੇ ਮਾਟੀ ਇਹ ਦੇਹੀ ਹੈ ਅਤੇ ਮਾਤਾ ਜੋ ਪਾਣੀ ਪੀਂਦੀ ਹੈ ਸੋ ਬਾਲਕ ਦੀ ਦੇਹੀ ਕੱਚੀ ਹੁੰਦੀ ਹੈ, ਸੋ ਇਸ ਤਾਈਂ ਪੋ ਨਹੀਂ ਸਕਦੀ। ਕਿਉਂ ਨਹੀਂ ਪੋ ਸਕਦੀ? ਜੋ ਇਸ ਨੂੰ ਨਾਮ ਦੀ ਲਿਵ ਹੁੰਦੀ ਹੈ। ਪ੍ਰਭ ਕਾ ਸਿਮਰਨ ਕੈਸਾ ਹੈ? ਭਾਈ ਝੰਡਾ, ਤੂੰ ਨਿਰੰਕਾਰ ਜਪ, ਤੇਰੇ ਤਾਈਂ ਲੱਗੇਗਾ ਕਿਛ ਨਹੀਂ। ਝੰਡੇ ਆਖਿਆ, ਜੀ ਤੁਸੀਂ ਤਾਂ ਆਖਦੇ ਹੋ ਜੋ ਤੁਸੀਂ ਪਰਮੇਸ਼ਰ ਜਪੋ ਅਤੇ ਮੈਂ ਗਰੀਬ ਤ੍ਰਿਖਾਨ, ਮੇਰਾ ਕਬੀਲਾ ਕਿੱਥੋਂ ਖਾਵੇ? ਤਾਂ ਗੁਰੂ ਨਾਨਕ ਜੀ ਦੂਜੀ ਪੌੜੀ ਆਖੀ। ਪ੍ਰਥਮੇ ਮਾਖਨ ਪਾਛੈ ਦੂਧ, ਮੈਲੂ ਕੀਨੋ ਸਾਬਨ ਸੂਦ। ਭੈ ਤੇ ਨਿਰਭਉ ਡਰਤਾ ਫਿਰੈ, ਹੋਂਦੀ ਕੋ ਅਣਹੋਂਦੀ ਹਿਰੈ। ਤਾਂ ਫੇਰ ਝੰਡੇ ਆਖਿਆ, ਜੀ ਮੈਂ ਤਾਂ ਕਿਛ ਨਹੀਂ ਸਮਝਿਆ। ਤਾਂ ਗੁਰੂ ਨਾਨਕ ਜੀ ਅਰਥ ਦਿੱਤਾ, ਜੋ ਬਾਲਕ ਗਰਭ ਵਿੱਚ ਹੁੰਦਾ ਹੈ ਤਾਂ ਦੁੱਧ ਨਹੀਂ ਨਿਕਲਦਾ, ਮੱਖਣ ਜੰਮ ਜਾਂਦਾ ਹੈ, ਤਾਂ ਬਾਲਕ ਜਨਮਦਾ ਹੈ ਤਾਂ ਨਿਕਲਦਾ ਹੈ। ਤੂੰ ਚਿੰਤਾ ਨਾ ਕਰ, ਅਚਿੰਤ ਹੋਏ ਰਹੋ। ਉਸ ਸਾਹਿਬ ਰਿਜ਼ਕ ਪਹਿਲੇ ਪੈਦਾ ਕੀਤਾ ਹੈ ਅਤੇ ਜੀਉ ਪਿੱਛੋਂ ਪੈਦਾ ਕੀਤਾ ਹੈ, ਸੋ ਤੂੰ ਕਿਉਂ ਡਰਦਾ ਹੈ? ਤੂੰ ਤਾਂ ਨਿਰਭਉ ਹੈ। ਭੈ ਤੇਰਾ ਇਹ ਜੋ ਦੇਹ ਅਤੇ ਰਿਜ਼ਕ ਆਖਦੇ ਹਨ, ਸੋ ਇਹ ਅਣਹੋਂਦੀ ਹੈ ਅਤੇ ਤੂੰ ਜੋ ਹੈ ਸੋ ਸਦਾ ਹੁੰਦਾ ਆਇਆ ਹੈ, ਇਹ ਤੇਰਾ ਪਸਾਰਾ ਹੈ। ਤਾਂ ਝੰਡੇ ਆਖਿਆ, ਜੀ ਤੁਸੀਂ ਜੋ ਆਖਦੇ ਹੋ ਸੋ ਉਹ ਗੱਲਾਂ ਗੁਪਤ ਹਨ, ਮੈਂ ਕਿਆ ਜਾਣਾ ਜੀ। ਤਾਂ ਗੁਰੂ ਜੀ ਤੀਜੀ ਪੌੜੀ ਆਖੀ। ਦੇਹੀ ਗੁਪਤ ਵਿਦੇਹੀ ਦੀਸੈ, ਸਗਲੇ ਸਾਜ ਕਰਤ ਜਗਦੀਸੈ। ਠੱਗਣ ਹਾਰ ਅਣਠੱਗਦਾ ਠਾਗੈ, ਬਿਨ ਵਖਰ ਫਿਰ ਫਿਰ ਉਠ ਲਾਗੈ। ਸੰਤ ਸਭਾ ਮਿਲ ਕਰੋ ਬਖਿਆਣ, ਸਿਮਰਤ ਸਾਸਤ ਵੇਦ ਪੁਰਾਣ। ਤਾਂ ਝੰਡੇ ਆਖਿਆ, ਜੀ ਮੈਂ ਕਿਛ ਨਹੀਂ ਸਮਝਿਆ। ਤਾਂ ਗੁਰੂ ਨਾਨਕ ਜੀ ਅਰਥ ਦਿੱਤਾ, ਇਹ ਦੇਹੀ ਹੀ ਰਹੇਗੀ ਤੇ ਅੰਦਰ ਇਸ ਦੇ ਮੁਸ਼ਟ ਦੇਹੀ ਹੈ, ਗੁਪਤ ਹੈ, ਉਸੇ ਦੇਹੀ ਨਾਲ ਇਹ ਜਾਸੀ ਅਤੇ ਇਹ ਦੇਹੀ ਇੱਥੇ ਹੀ ਰਹੇਗੀ। ਉਹ ਦੇਹੀ ਇਸ ਪ੍ਰਾਣੀ ਨੂੰ ਸੁੱਝਦੀ ਨਹੀਂ। ਇਹ ਸਭੇ ਸਾਜ ਜਗਦੀਸ਼ ਦੇ ਬਣਾਏ ਹੋਏ ਹੈ। ਇਸ ਗੱਲ ਦਾ ਵਿਚਾਰ ਕਰਨਾ ਆਇਆ ਸਾਧ ਸੰਗਤ ਵਿੱਚ ਕਰੇ, ਭਾਵੇਂ ਵੇਦ ਸ਼ਾਸਤਰ ਵਿੱਚ ਕਰੇ, ਪਰ ਸਾਧ ਸੰਗਤ ਵਿੱਚੋਂ ਤੁਰਤ ਲਵੇਗਾ। ਤਾਂ ਫੇਰ ਝੰਡੇ ਆਖਿਆ, ਜੀ ਉਹ ਤਾਂ ਦਿਸ ਨਹੀਂ ਆਉਂਦਾ ਅਤੇ ਇਹ ਤਾਂ ਦਿਸ ਆਉਂਦਾ ਹੈ। ਸਭੋ ਸਰੂਪ ਜਿਤਨੇ ਹੈ ਤਿਤਨੇ ਹੈ। ਤਾਂ ਗੁਰੂ ਨਾਨਕ ਜੀ ਭੋਗ ਦੀ ਪੌੜੀ ਆਖੀ। ਦ੍ਰਿਸ਼ਟਮਾਨ ਕੋ ਕਹੇ ਅਦ੍ਰਿਸ਼ਟ, ਅਦ੍ਰਿਸ਼ਟ ਵੇਖ ਭੂਲੀ ਸਭ ਸ੍ਰਿਸ਼ਟ। ਬ੍ਰਹਮ ਵਿਚਾਰ ਵਿਚਾਰੇ ਕੋਏ, ਨਾਨਕ ਤਾ ਕੀ ਪਰਮਗਤ ਹੋਏ। ਤਾਂ ਝੰਡੇ ਕਿਹਾ, ਜੀ ਮੈਂ ਤਾਂ ਕੁਝ ਨਹੀਂ ਸਮਝਿਆ। ਤਾਂ ਗੁਰੂ ਨਾਨਕ ਜੀ ਅਰਥ ਦਿੱਤਾ, ਸੁਣ ਭਾਈ, ਜਿਤਨੀ ਦ੍ਰਿਸ਼ਟਾ ਦ੍ਰਿਸ਼ਟਮਾਨ ਹੈ ਸੋ ਸਭ ਅਦ੍ਰਿਸ਼ਟ ਹੈ। ਹੋਏ ਹੋਏ ਕੇ ਛਪ ਜਾਂਦੀ ਹੈ, ਇੱਕ ਖਿੰਨ ਵਿੱਚ ਕਈ ਰੰਗ ਤਮਾਸ਼ੇ ਕਰ ਦਿਖਾਉਂਦੀ ਹੈ। ਜ਼ਾਹਿਰ ਜੋ ਨਜ਼ਰ ਆਉਂਦਾ ਹੈ ਤਿਸ ਨੂੰ ਸੰਸਾਰ ਅਦ੍ਰਿਸ਼ਟ ਕਹਿੰਦਾ ਹੈ ਅਤੇ ਜੋ ਦੇਖਦਿਆਂ ਅੱਖੀਂ ਅੱਗੇ ਜਾਂਦੇ ਰਹਿੰਦੇ ਹੈ ਤਿੰਨਾਂ ਨੂੰ ਆਖਦੇ ਹਨ ਦਿਸ ਨਹੀਂ ਆਉਂਦੇ, ਦ੍ਰਿਸ਼ਟਮਾਨ ਹੈ। ਜੋ ਕੋਈ ਅਜਿਹਾ ਬ੍ਰਹਮ ਵਿਚਾਰ ਕਰੇ ਤਿਸ ਦੀ ਪਰਮਗਤ ਹੋਵੇਗੀ। ਤਾਂ ਝੰਡਾ ਬਾਢੀ ਗੁਰੂ ਨਾਨਕ ਜੀ ਦੇ ਪੈਰਾਂ ਤੇ ਢਹਿ ਪਿਆ। ਇਹੋ ਆਖੇ, ਜੀ ਮੈਂ ਭੁੱਲਾ ਹਾਂ, ਤੂੰ ਮੈਨੂੰ ਬਖਸ਼ ਜੋ ਮੈਂ ਤੇਰੇ ਨਾਲ ਇਤਨੀਆਂ ਗੱਲਾਂ ਕੀਤੀਆਂ ਹਨ। ਤਾਂ ਇੰਦਰ ਸੈਨ ਆਖਿਆ, ਉੱਠ ਭਾਈ ਝੰਡਾ, ਕੋਈ ਡਰ ਨਹੀਂ, ਗੁਰੂ ਨਾਨਕ ਜੀ ਤੇਰੇ ਵਾਸਤੇ ਆਇਆ ਹੈ। ਤਾਂ ਝੰਡਾ ਉੱਠ ਖੜਾ ਹੋਇਆ। ਤਾਂ ਗੁਰੂ ਨਾਨਕ ਜੀ ਨੇ ਕਿਹਾ, ਭਾਈ ਝੰਡਾ ਪ੍ਰਸ਼ਾਦ ਲੈ ਆਓ। ਸੋ ਅਜੇ ਪਹਿਰ ਢਾਈ ਰਾਤ ਗਈ ਸੀ। ਤਾਂ ਝੰਡੇ ਪ੍ਰਸ਼ਾਦ ਅੱਗੇ ਆਣ ਰੱਖਿਆ। ਲੱਗੇ ਪ੍ਰਸ਼ਾਦ ਜੇਵਨ ਗੁਰੂ ਨਾਨਕ ਜੀ ਅਤੇ ਮੈਂ ਇੰਦਰ ਸੈਨ ਲੱਗੇ ਪ੍ਰਸ਼ਾਦ ਜੇਵਨ। ਅੱਧਾ ਪ੍ਰਸਾਦ ਗੁਰੂ ਨਾਨਕ ਜੀ ਜੇਵਿਆ ਆਹੀ, ਅੱਧਾ ਰਿਹਾ। ਤਾਂ ਗੁਰੂ ਨਾਨਕ ਆਖਿਆ, ਲੇਹੁ ਭਾਈ, ਇਹ ਪ੍ਰਸ਼ਾਦ ਤੂੰ ਜੇਵ। ਤਾਂ ਇੰਦਰ ਸੈਨ ਆਖਿਆ, ਲੈ ਭਾਈ ਝੰਡਾ, ਪ੍ਰਸ਼ਾਦ ਉਠਾਏ ਲੈ। ਤਾਂ ਝੰਡੇ ਪ੍ਰਸ਼ਾਦ ਚਾਏ ਲੀਤਾ, ਲੈ ਕਰ ਲੱਗਾ ਜੇਵਨ। ਜਿਉਂ ਅੱਧਾ ਪ੍ਰਸ਼ਾਦ ਜੇਵਿਆ ਆਹਾ ਤੇ ਉਹ ਝੰਡੇ ਦੇ ਕਪਾਟ ਖੁੱਲ ਗਏ। ਝੰਡਾ ਬਿਦੇਹ ਹੋਇਆ। ਤਾਂ ਝੰਡੇ ਨੂੰ ਸਭ ਕੁਝ ਵਿਸਰ ਗਿਆ। ਜਾਂ ਇੰਦਰ ਸੈਨ ਦੇਖੇ ਤਾਂ ਝੰਡਾ ਬਿਦੇਹ ਹੋਏ ਗਿਆ ਹੈ। ਤਾਂ ਇੰਦਰ ਸੈਨ ਗੁਰੂ ਨਾਨਕ ਜੀ ਨੂੰ ਆਖਿਆ, ਜੀ ਇਹ ਕਿਆ ਕੀਤੋ? ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਇੰਦਰ ਸੈਨ, ਅਸਾਨੂੰ ਜੋ ਕਰਤਾਰ ਇੱਥੇ ਲੈ ਆਇਆ ਹੈ ਇਸੇ ਵਾਸਤੇ ਲੈ ਆਇਆ ਹੈ, ਅਸੀਂ ਕਿਆ ਕਰੀਏ? ਇੰਦਰ ਸੈਨ ਆਖਿਆ, ਜੀ ਤੁਸਾਂ ਕਰਨਾ ਕੀ ਆਹਾ ਤੇ ਕੀਤੋ ਕਿਆ? ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਇੰਦਰ ਸੈਨ, ਕੁਝ ਤੁਸੀਂ ਕਹੋ ਸੋ ਤਾਂ ਹੋਵੇ। ਇੰਦਰ ਸੈਨ ਆਖਿਆ, ਜੀ ਤੁਸੀਂ ਇਸ ਨੂੰ ਮੰਜੀ ਬਹਾਵਣਾ ਆਹਾ, ਇਸ ਵਕਤ ਮੰਜੀ ਕਿੱਥੋਂ ਬਹੇਗਾ? ਤਾਂ ਗੁਰੂ ਨਾਨਕ ਜੀ ਕਿਹਾ, ਰਾਤ ਕਿਤਨੀ ਕੁ ਹੈ? ਤਾਂ ਮੈਂ ਆਖਿਆ, ਜੀ ਰਾਤ ਪਹਿਰ ਹੈ। ਤਾਂ ਗੁਰੂ ਨਾਨਕ ਆਖਿਆ, ਭਾਈ ਜਲ ਲੈ ਆਵੋ, ਇਸ਼ਨਾਨ ਕਰੀਏ ਅਤੇ ਝੰਡੇ ਨੂੰ ਵੀ ਨਵਾਹੋ। ਤਾਂ ਗੁਰੂ ਨਾਨਕ ਜੀ ਇਸ਼ਨਾਨ ਕੀਤਾ ਅਤੇ ਝੰਡੇ ਨੂੰ ਵੀ ਨਵਾਇਆ। ਤਾਂ ਝੰਡੇ ਦੀ ਖੁਮਾਰੀ ਉਤਰੀ। ਝੰਡਾ ਬਾਢੀ ਗੁਰੂ ਨਾਨਕ ਦੇ ਪੈਰਾਂ ਤੇ ਢਹਿ ਪਿਆ। ਤਾਂ ਗੁਰੂ ਨਾਨਕ ਕਿਹਾ, ਭਾਈ ਝੰਡਾ, ਅਸਾਂ ਤੈਨੂੰ ਮੰਜੀ ਬਹਾਵਣਾ ਹੈ। ਤਾਂ ਝੰਡਾ ਆਖਿਆ, ਜੀ ਜੋ ਕੁਝ ਤੁਸਾਡੀ ਰਜਾਈ। ਤਾਂ ਗੁਰੂ ਨਾਨਕ ਜੀ ਝੰਡੇ ਬਾਢੀ ਨੂੰ ਮੰਜੀ ਸੌਂਪੀ। ਰਾਜੇ ਸੁਦਰਸੈਨ ਨੂੰ ਖਬਰ ਹੋਈ ਜੋ ਇੱਕ ਤੇਰੇ ਨਗਰ ਮੇ ਤਪਾ ਆਇਆ ਹੈ, ਉਸ ਝੰਡੇ ਨੂੰ ਮੰਜੀ ਸੌਂਪੀ ਹੈ। ਸੁਦਰਸੈਨ ਰਾਜੇ ਕਿਹਾ, ਉਸ ਤਪੇ ਨੂੰ ਮੇਰੇ ਪਾਸ ਲੈ ਆਓ। ਤਾਂ ਗੁਰੂ ਨਾਨਕ ਜੀ ਅਤੇ ਮੈਂ ਤੇ ਮਰਦਾਨਾ ਅਤੇ ਇੰਦਰਸੈਨ ਤੇ ਝੰਡੇ ਬਾਢੀ ਪੰਜੇ ਅਸੀਂ ਉਦਿਆਨ ਜੰਗਲ ਵਿੱਚ ਬੈਠੇ ਆਹੇ।
ਜੋ ਰਾਜੇ ਦੇ ਆਦਮੀ ਆਏ ਕਰ ਆਖਣ ਲੱਗੇ, ਤਪਾ ਇਹਾ ਕੌਣ ਹੈ? ਰਾਜੇ ਬੁਲਾਇਆ ਹੈ। ਤਾਂ ਇੰਦਰਸੈਨ ਉੱਠ ਖੜਾ ਹੋਇਆ ਅਰ ਰਾਜੇ ਕੇ ਆਦਮੀਆਂ ਕੋ ਕਿਹਾ, ਜੋ ਤੁਮ ਚੱਲੋ, ਮੈਂ ਰਾਜੇ ਕੀ ਨਿਸ਼ਾ ਕਰ ਆਵਤਾ ਹੂੰ। ਤਾਂ ਨਾਨਕ ਜੀ ਕਿਹਾ, ਬਹੋ ਇੰਦਰਸੈਨ ਬਹੋ। ਇੰਦਰਸੈਨ ਕਿਹਾ, ਜੀ ਉਹ ਤਾਂ ਤੁਮਕੋ ਜਾਣਤਾ ਨਹੀਂ, ਅਰ ਜੀ ਉਹ ਮੇਰਾ ਮਾਮਾ, ਉਸਕੋ ਬਿਘਨ ਨਾ ਹੋਵੇ, ਉਸਕੀ ਨਿਸ਼ਾ ਕਰ ਆਵਤਾ ਹੂੰ, ਤੁਮ ਕਿਆ ਕਹਤੇ ਹੋ? ਤਾਂ ਇੰਦਰਸੈਨ ਰਾਜੇ ਸੁਦਰਸੈਨ ਨੂੰ ਜਾਏ ਪ੍ਰਣਾਮ ਕੀਤੀ। ਤਾਂ ਸੁਦਰਸੈਨ ਕਿਹਾ, ਆਓ ਕੁਛ ਕਹੇਗਾ? ਤਾਂ ਇੰਦਰਸੈਨ ਕਿਹਾ, ਜੀ ਮੈਂ ਕਹਿਣ ਹੀ ਆਇਆ ਹਾਂ। ਤਾਂ ਰਾਜੇ ਸੁਦਰਸੈਨ ਕਿਹਾ, ਕਹੋ ਪੁੱਤਰ, ਤੂੰ ਕਿਆ ਕਹਤਾ ਹੈ? ਤਾਂ ਇੰਦਰਸੈਨ ਕਿਹਾ, ਰਾਜਾ ਜੀ, ਤਪੇ ਕੋ ਬੁਲਾਵਣੇ ਆਦਮੀ ਤੁਮ ਭੇਜੇ ਥੇ? ਤਾਂ ਰਾਜੇ ਕਿਹਾ, ਪੁੱਤਰ ਮੈਂ ਭੇਜੇ ਥੇ। ਤਾਂ ਇੰਦਰਸੈਨ ਕਿਹਾ, ਕਿਸ ਵਾਸਤੇ? ਤਾਂ ਰਾਜੇ ਕਿਹਾ, ਪੁੱਤਰ ਮੈਂ ਸੁਣਿਆ ਝੰਡੇ ਬਾਢੀ ਨੂੰ ਪੂਰਨ ਕੀਤਾ ਹੈ, ਮੈਂ ਇਸ ਵਾਸਤੇ ਬੁਲਾਇਆ ਥਾ ਜੋ ਮੈਂ ਵੀ ਉਸਕੋ ਦੇਖੂੰ। ਤਾਂ ਇੰਦਰਸੈਨ ਕਿਹਾ, ਰਾਜਾ ਜੀ, ਦੇਖਣ ਮੇਂ ਬੜਾ ਫਰਕ ਹੈ, ਇੱਕ ਦੇਖਣ ਮੇਂ ਭਲਾ ਹੋਤਾ ਹੈ, ਇੱਕ ਦੇਖਣ ਮੇਂ ਬੁਰਾ ਹੋਤਾ ਹੈ। ਤਾਂ ਰਾਜੇ ਕਿਹਾ, ਜਿਸ ਦੇਖਣੇ ਮੇਂ ਭਲਾ ਹੋਵੇ ਸੋ ਮੁਝਕੋ ਕਹੋ, ਮੈਂ ਉਸ ਤਰ੍ਹਾਂ ਦੇਖਾਂ। ਤਾਂ ਇੰਦਰਸੈਨ ਕਿਹਾ, ਜੀ ਉਹ ਤਾਂ ਪੂਰਨ ਸਾਧ ਹੈ, ਉਸ ਅਰ ਕਰਤਾਰ ਮੇਂ ਭੇਦ ਕੁਛ ਨਹੀਂ, ਅਰ ਉਹ ਤਾਂ ਬੇਤਮਾ ਹੈ, ਤੂੰ ਕਿਸ ਪ੍ਰਯੋਜਨ ਪਰ ਦੇਖਦਾ ਹੈ? ਤਾਂ ਰਾਜੇ ਕਿਹਾ, ਮੈਂ ਤਾਂ ਸਾਧ ਮੂਰਤ ਕਰ ਦੇਖਤਾ ਹਾਂ। ਤਾਂ ਇੰਦਰਸੈਨ ਕਿਹਾ, ਰਾਜਾ ਜੀ, ਸਾਧ ਮੂਰਤ ਦੇਖਣੇ ਕੀ ਇਸ ਤਰ੍ਹਾਂ ਨਹੀਂ, ਜੋ ਜਾਬਤੇ ਸਿਉ ਘਰ ਬੁਲਾਈਏ, ਸਾਧ ਕੀ ਮੂਰਤ ਆਪਾ ਨਿਵਾਰ ਕਰ ਆਪ ਦੇਖਦੇ ਜਾਈਏ। ਤਾਂ ਰਾਜੇ ਕਿਹਾ, ਭਲਾ ਪੁੱਤਰ ਨੂੰ ਭਲਾ ਕਹਤਾ ਹੈ, ਜੋ ਤੂੰ ਕਹੇਗਾ ਉਹ ਮੈਂ ਕਰਾਂਗਾ। ਤਾਂ ਇੰਦਰਸੈਨ ਕਿਹਾ, ਰਾਜੇ ਜੀ, ਭਲਾ ਭੋਜਨ ਲੇਹੋ ਅਰ ਭਲੇ ਮੇਵੇ ਲੇਹੋ ਅਰ ਅਧੀਨਗੀ ਸੇਤੀ ਜਾਏ ਚਰਨੋਂ ਪਰ ਰੱਖੋ, ਸਾਧ ਮੂਰਤ ਦੇਖਣੇ ਕੀ ਇਹ ਰੌਂਸ ਹੈ। ਰਾਜਾ ਸੁਦਰਸੈਨ ਕਰਮਾਂ ਦਾ ਬਲੀ ਆਇਆ। ਰਾਜੇ ਉਹ ਗੱਲ ਮੰਨ ਲੀਤੀ, ਭਲੇ ਭੋਜਨ ਲੀਤੇ, ਭਲੇ ਮੇਵੇ ਲੀਤੇ ਅਰ ਭਲੇ ਬਸਤਰ ਲੀਤੇ, ਨਾਲ ਇੰਦਰਸੈਨ ਨੂੰ ਲੀਤਾ ਅਰ ਗੁਰੂ ਨਾਨਕ ਜੀ ਅੱਗੇ ਰੱਖ ਕਰ ਚਰਨਾਂ ਤੇ ਮੱਥਾ ਟੇਕਿਆ। ਜੋ ਕਿਛ ਲਿਆਇਆ ਸੀ ਸੋ ਆਨ ਅੱਗੇ ਰੱਖਿਓ। ਤਾਂ ਇੰਦਰਸੈਨ ਆਖਿਆ, ਜੀ ਰਾਜਾ ਕਰਮਵੰਤ ਹੈ, ਇਸ ਪਰ ਕਿਰਪਾ ਕੀਜੈ। ਤਾਂ ਗੁਰੂ ਨਾਨਕ ਜੀ ਕੰਡ ਉੱਪਰ ਥਾਪੀ ਦਿੱਤੀ ਅਤੇ ਰਾਗ ਬਿਲਾਵਲ ਵਿੱਚ ਸ਼ਬਦ ਬੋਲਿਆ। ਏਕੋ ਰਾਜ ਦੀਆ ਸੁਦਰ ਸੈਣ, ਅੰਜਨ ਗਿਆਨ ਪਾਇਆ ਜਿਹ ਨੈਣ। ਮਿਟੇ ਅੰਧਿਆਰਾ ਗਏ ਬਿਕਾਰਾ, ਜੈਸਾ ਸਾਹਿਬ ਮੀਤ ਹਮਾਰਾ। ਸੁਦਰ ਸੈਣ ਇਹ ਬਾਤ ਹਮਾਰੀ, ਏਕੋ ਰਾਜ ਜੀਆ ਦੀਆ ਛਤਰ ਧਾਰੀ। ਰਹਾਉ। 18 ਰਾਜੇ ਤੁਮਰੀ ਰਹਿਤ ਕੀਨੇ, ਸਭੇ ਸੇਵ ਖਰੇ ਪ੍ਰਭ ਸਿਉ ਮਨ ਪੀਨੇ। ਐਸੀ ਪ੍ਰਭ ਕੀ ਕਿਰਪਾ ਧਾਰੀ, ਜਦ ਗੁਰਮਤਿ ਉਪਜੀ ਹਿਰਦੇ ਵਿਚਾਰੀ।
ਸੋ ਟਾਪੂ ਕਾ ਰਾਜ ਤੁਮਾਰਾ, ਤੀਨ ਦੀਪ ਤੁਮ ਚਰਨ ਪੁਜਾਰਾ। ਬ੍ਰਹਮਾ ਬਿਸ਼ਨ ਮਹੇਸ਼ ਤੇ ਊਚੇ, ਸੁਦਰਸੈਨ ਤੁਮ ਨਿਰਮਲ ਸੂਚੇ। ਇੰਦਰਸੈਨ ਇਹ ਸੰਗ ਤੁਮਾਰਾ, ਕਰਨ ਕਾਰਨ ਆਪੇ ਕਰਤਾਰਾ। ਕਹੋ ਨਾਨਕ ਜਿਸ ਆਪ ਦਇਆਲਾ, ਤਿਸ ਸਰਬ ਸੂਖ ਸਭ ਮਿਟੇ ਜੰਜਾਲਾ। ਗੁਰੂ ਨਾਨਕ ਜੀ ਸੁਦਰਸੈਨ ਨੂੰ 100 ਟਾਪੂ ਦਾ ਰਾਜਾ ਕੀਤਾ, ਨਛੱਤਰ ਰਾਜ ਦਿੱਤਾ। ਅੱਗੇ 18 ਰਾਜੇ ਰਾਜ ਕਰਦੇ ਆਏ। ਗੁਰੂ ਨਾਨਕ ਜੀ ਅਤੇ ਨਾਲੇ ਇੰਦਰਸੈਨ ਦੇ ਪ੍ਰਸੰਗ ਤਿੰਨ ਦੀਪ ਦਾ ਰਾਜ ਲੱਗਾ ਕਰਨ ਅਤੇ ਨਾਲੇ ਮਹਾਂਪੁਰਖ ਹੋਇਆ। ਤਾਂ ਗੁਰੂ ਨਾਨਕ ਜੀ ਕਿਹਾ, ਹੇ ਰਾਜਾ ਸੁਦਰਸੈਨ, ਵੇਖੇ ਮਤ ਝੰਡੇ ਦੀ ਰੀਸ ਕਰਦਾ ਹੋਵੇਂ, ਮਤ ਕਦੀ ਰਾਜ ਤੇਜ ਵਿੱਚ ਆਏ ਜਾਵੇਂ, ਤੂੰ ਜਾਣ। ਤਾਂ ਰਾਜਾ ਸੁਦਰਸੈਨ ਹੱਥ ਜੋੜ ਖੜਾ ਹੋਇਆ ਅਤੇ ਆਖਿਓ, ਗੁਰੂ ਜੀ, ਮੈਂ ਰਾਜ ਵੀ ਇਸ ਨੂੰ ਦਿੰਦਾ ਹਾਂ ਅਤੇ ਮੈਂ ਤੁਹਾਡੇ ਨਾਲ ਫਿਰਦਾ ਹਾਂ, ਐਸਾ ਵਕਤ ਮੈਨੂੰ ਕਦ ਹੱਥ ਆਉਂਦਾ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਰਾਜਾ ਸੁਦਰਸੈਨ, ਅਸਾਂ ਇੱਥੇ ਜੋ ਝੰਡੇ ਬਾਢੀ ਨੂੰ ਬਹਾਇਆ ਹੈ ਸੋ ਮੰਜੀ ਅਸਾਡੀ ਹੈ ਅਤੇ ਤੈਨੂੰ ਜੋ ਇੱਕ ਛਤਰ ਰਾਜ ਦਿੱਤਾ ਹੈ ਸੋ ਰਾਜ ਵੀ ਅਸਾਡਾ ਹੈ। ਤੈਨੂੰ ਰਾਜ ਅਤੇ ਮੰਜੀ ਦੋਵੇਂ ਦਿੱਤੇ ਹਨ, ਝੰਡਾ ਅਸਾਨੂੰ ਕਰ ਦੇਖਣਾ। ਤਾਂ ਝੰਡਾ ਅਤੇ ਇੰਦਰਸੈਨ ਦੋਵਾਂ ਮੱਥੇ ਟੇਕੇ ਅਤੇ ਗੁਰੂ ਨਾਨਕ ਜੀ ਕਿਹਾ, ਹੁਣ ਅਸੀਂ ਵਿਛੜੀਏ ਗਏ, ਤੁਹਾਡੇ ਹੀ ਵਾਸਤੇ ਕਰਤਾਰ ਅਸਾਨੂੰ ਇਸ ਧਰਤੀ ਤੇ ਲੈ ਆਇਆ ਹੈ, ਸੋਈ ਪੂਰੀ ਹੋਈ। ਤਾਂ ਰਾਜੇ ਸੁਦਰਸੈਨ ਦਾ ਬੈਰਾਗ ਛੁੱਟ ਗਿਆ। ਤਾਂ ਗੁਰੂ ਨਾਨਕ ਕਿਹਾ, ਕਿਉਂ ਰਾਜਾ ਕਿਉਂ? ਤਾਂ ਰਾਜੇ ਕਿਹਾ, ਜੀ ਤੁਸੀਂ ਗੌਣ ਕਰੋਗੇ ਤਾਂ ਸਾਡੇ ਪ੍ਰਾਨ ਹੱਥ ਹੋਣਗੇ। ਤਾਂ ਗੁਰੂ ਨਾਨਕ ਕਿਹਾ, ਰਾਜਾ, ਅਸੀਂ ਤੁਹਾਡੇ ਪਾਸ ਹੀ ਆਏ, ਅਸੀਂ ਤੁਸੀਂ ਇੱਕ ਹੋਈ ਜਾਵੀਏ, ਤੁਸੀਂ ਗਿਣਤੀ ਕਾਈ ਨਹੀਂ ਕਰਨੀ, ਆਨੰਦ ਨਾਲ ਰਹਿਣਾ। ਤਾਂ ਰਾਜੇ ਸੁਦਰਸੈਨ ਕਿਹਾ, ਜੀ ਤੁਸੀਂ ਕੋਈ ਦਿਨ ਇੱਥੇ ਹੀ ਰਹੋ, ਸਾਡਾ ਆਤਮਾ ਠਹਿਰੇ। ਤਾਂ ਇੰਦਰਸੈਨ ਆਖਿਆ, ਭਲਾ ਜੀ, ਰਾਜੇ ਕਾ ਵੀ ਆਖਿਆ ਮੰਨੀਐ, ਇੱਕ ਮਹੀਨਾ ਇੱਥੇ ਰਹੋ। ਤਾਂ ਗੁਰੂ ਨਾਨਕ ਆਖਿਆ, ਭਲਾ ਜੀ, ਤੇਰਾ ਵੀ ਆਖਿਆ ਫੇਰਨਾ ਨਹੀਂ। ਇੱਕ ਮਹੀਨਾ ਗੁਰੂ ਨਾਨਕ ਜੀ ਝੰਡੇ ਅਤੇ ਸੁਦਰਸੈਨ ਅਤੇ ਇੰਦਰਸੈਨ ਪਾਸ ਰਹੇ। ਫਿਰ ਗੁਰੂ ਨਾਨਕ ਜੀ ਵਿਦਾ ਲਿੱਤੀ। ਬੋਲੋ ਭਾਈ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।